ਇਹ ਤੇ ਇੱਥੇ ਮੂਧੂ ਸੰਗਤਿਆ ਵਾਲੀ ਸੜਕ ਨੂੰ ਜਿਹੜਾ ਖਸਤਾ ਹਾਲਤ ਸੀ ਉਹਨੂੰ ਦੇਖਣ ਦੇ ਲਈ ਪਹੁੰਚੇ ਤੇ ਨਾਲ ਦੀ ਨਾਲ ਰਿਪੇਅਰ ਵਗੈਰਾ ਵੀ ਜਿਹੜੀ ਦੀ ਹੋਣੀਗੀ ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਵੀ ਕੰਮ ਤੁਹਾਨੂੰ ਕਰਨੇ ਪੈਣਗੇ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ ਪੂਰੇ ਸਰਪੰਚ ਸਾਹਿਬਾਨ ਮੇਰੇ ਨਾਲ ਖੜੇ ਨੇ ਪਿੰਡਾਂ ਦੇ ਮੂਧੂਪਾਰ ਸੱਜਣ ਖੜੇ ਨੇ ਸਾਰੇ ਹੀ ਸਾਡਾ ਇਲਾਕਾ ਜਿਹੜਾ ਇਹ ਪਰੇਸ਼ਾਨੀ ਦੇ ਵਿੱਚੋਂ ਗੁਜ਼ਰ ਰਿਹਾ ਜੇ ਕਿਸੇ ਨੇ ਵੀ ਅਰਜੈਂਟ ਦੇ ਵਿੱਚ ਕਿਤੇ ਜਾਣਾ ਹੋਵੇ ਦਾ ਰਸਤੇਆਂ ਦੀ ਜਿਹੜੀ ਸਪੀਡ ਹੈ ਉਹ ਲੋਕਾਂ ਨੂੰ ਹਸਪੀਟਲ ਤੱਕ ਵੀ ਟਾਈਮ ਤੇ ਪਹੁੰਚਣ ਨਹੀਂ ਦੇ ਦਿੰਦੀ। ਹੂੰ। ਕਰਾਉਣਾ ਬਿਲਕੁਲ ਇਸ ਸਰਕਾਰਾਂ ਦਾ ਫਰਜ ਹੈ। ਇੱਕ ਪ੍ਰਾਈਵੇਟ ਬੰਦਾ ਕਦੇ ਵੀ ਸਰਕਾਰ ਦੇ ਤੌਰ ਤੇ ਪੂਰਾ ਨਹੀਂ ਪੈ ਸਕਦਾ। ਪਰ ਅਸੀਂ ਇੱਕ ਸ਼ੁਰੂਆਤ ਕਰ ਰਹੇ ਹਾਂ ਜਿਸ ਨੂੰ ਦੇਖ ਕੇ ਕਿ ਸ਼ਾਇਦ ਸਾਡੀ ਸੁੱਤੀ ਸਰਕਾਰ ਜਾਗ ਜਾਵੇ। ਉਹਨਾਂ ਨੂੰ ਆਪਦੀ ਜ਼ਿੰਮੇਵਾਰੀਆਂ ਦਾ ਅਹਿਸਾਸ ਹੋਵੇ। ਹੂੰ। ਵੀ ਜੋ ਕੰਮ ਉਹਨਾਂ ਨੂੰ ਕਰਾਉਣੇ ਚਾਹੀਦੇ ਸੀ ਜਦੋਂ ਪੰਜਾਬ ਦੇ ਨਹੀਂ ਕੱਲੇ ਖਰੜ ਦੇ ਲੋਕਾਂ ਨੇ ਨਹੀਂ ਬਲਕਿ ਪੰਜਾਬ ਨੇ ਹੂੰ ਬਹੁਮਤ ਦੇ ਨਾਲ ਮੰਡੇਟ ਦਿੱਤਾ ਹੈ 94 ਸੀਟਾਂ 93 ਸੀਟਾਂ ਛੋਟੀ ਗੱਲ ਨਹੀਂ ਹੁੰਦੀ ਹੂੰ ਉਹਨਾਂ ਦਾ ਫਰਜ਼ ਬਣਦਾ ਸੀ ਵੀ ਆ ਕੇ ਲੋਕਾਂ ਦੀ ਸਾਰ ਲੈਂਦੇ ਅੱਜ ਸਾਨੂੰ ਲੱਗਿਆ ਵੀ ਮੌਸਮ ਖੁੱਲਿਆ ਦੋਖ ਦੇਣਾ ਤੋਂ ਕਿਉਂਕਿ ਮੀਂਹ ਦੇ ਵਿੱਚ ਜੇ ਅਸੀਂ ਸ਼ੁਰੂ ਕਰਾਉਂਦੇ ਤਾਂ ਉਹ ਗੱਲ ਨਹੀਂ ਸੀ ਬਣਨੀ ਤਾਂ ਹੁਣ ਸਾਨੂੰ ਇਹ ਲੱਗਿਆ ਵੀ ਅਸੀਂ ਵੱਖ-ਵੱਖ ਪਿੰਡਾਂ ਦੇ ਇੱਥੋਂ ਅਸੀਂ ਸ਼ੁਰੂਆਤ ਕੀਤੀ ਹੈ ਜਿਦਾ ਕਿ ਲਾਭ ਪਿੰਡ ਮੁੰਦੋ ਸੰਗ ਤੀਆਂ ਆਕਾਲਗੜ ਮੁੰਦੋ ਭਾਗ ਸਿੰਘ ਤੇ ਬਡੌਦੀ ਤੱਕ ਤੇ ਉਧਰ ਝੰਡੇ ਮਾਜਰਾ ਮਹਿਰੋਲੀਆਂ ਤੱਕ ਅਸੀਂ ਸਾਰਾ ਐਫਰਟ ਕਰ ਰਹੇ ਹਾਂ ਇਦੋਂ ਬਾਅਦ ਹੋਰ ਵੀ ਸੜਕਾਂ ਨੇ ਜਿਹੜੀਆਂ ਅਸੀਂ ਸ਼ਾਰਟ ਲਿਸਟ ਕੀਤੀਆਂ ਨੇ ਕੋਈ ਬਲਾਕ ਮਾਜਰੀ ਦਾ ਏਰੀਆ ਕੋਈ ਟਿਊਡ ਦਾ ਏਰੀਆ ਉੱਥੇ ਵੀ ਇਸੇ ਤਰ੍ਹਾਂ ਅਸੀਂ ਸਾਰੇ ਸੱਜਣਾ ਦੇ ਸਹਿਯੋਗ ਨਾਲ ਇਹ ਉਪਰਾਲਾ ਕਰਦੇ ਰਹੇ ਅੱਛਾ ਜਿਹੜੀ ਇਹ ਖਾਸ ਤਾਂ ਹਾਲਤਾਂ ਸੜਕਾਂ ਦੀ ਕਿਸ ਤਰ੍ਹਾਂ ਇਹਨੂੰ ਤੁਸੀਂ ਬਣਾਵਾਂਗੇ ਕਿ ਕਿਆ ਉਹਦੇ ਵਿੱਚ ਜਿਹੜੀ ਪਾਉਣਗੇ ਇੱਥੇ ਮਟੀਰੀਅਲ ਕਿਹੜਾ ਅਸੀਂ ਤਾਂ ਜਿਹੜਾ ਚੰਗੇ ਤੋਂ ਚੰਗਾ ਜੇ ਆਪਾਂ ਕੱਲਾ ਮੰਨ ਲਓ ਮਿੱਟੀ ਤੇ ਘਟਕਾ ਪਾਉਨੇ ਆ ਮਿੱਟੀ ਨੇ ਬਰਸਾਤਾਂ ਪਾਣੀ ਨਾਲ ਫੇਰ ਉਖੜ ਜਾਣਾ ਤੇ ਪੱਥਰਾਂ ਨੇ ਰਹਿੰਦੀ ਖੁੰਦੀ ਸੜਕ ਵੀ ਖਰਾਬ ਕਰ ਦੇਣੀ ਹੈ ਦਾ ਸਾਡਾ ਮੈਨੂੰ ਇਹਦਾ ਪਾਰਟਿਕੂਲਰ ਨਾਮ ਤਾਂ ਨਹੀਂ ਪਤਾ ਇਸ ਮਟੀਰੀਅਲ ਦਾ ਪਰ ਸਾਡਾ ਉਪਰਾਲਾ ਇਹ ਹੈ ਵੀ ਜੋ ਬੈਟਮਿਕਸ ਪਾਇਆ ਜਾਵੇ ਉਹ ਉੱਥੇ ਜੰਮ ਜਾਵੇ ਤਾਂ ਕਿ ਅੱਗੇ ਨਾ ਤਾਂ ਨੁਕਸਾਨ ਕਰੇ ਤੇ ਬਲਕਿ ਲੋਕਾਂ ਨੂੰ ਲਾਭ ਹੋਵੇ ਹੋ ਸਕਦਾ ਅੱਜ ਪਿੰਡ ਵਾਲਿਆਂ ਨੇ ਥੋੜੇ ਤੱਕ ਅਪਰੋਚ ਕੀਤੀ ਸੀ ਕਿ ਸਾਡੇ ਅਸੀਂ ਦੁਖੀ ਜਏ ਕਿ ਸਾਡੇ ਸੜਕਾਂ ਦੇ ਵਿੱਚ ਕੁਝ ਇੱਕ ਦੋ ਭਾਈਚਾਰਾ ਭਾਈਚਾਰਾ ਕਿਸਾਨ ਜਿਹਦੇ ਵਿੱਚੋਂ ਕਈ ਬੰਦਿਆਂ ਨੇ ਅਪਰੋਚ ਕੀਤੀ ਪਰ ਬੇਸਿਕਲੀ ਸਾਨੂੰ ਆਪ ਹੀ ਫੀਲ ਹੋਇਆ ਵੀ ਇਹੇ ਸਮੇਂ ਦੀ ਮੰਗ ਹੈ ਜੇ ਅਸੀਂ ਕਦੇ ਵੀ ਕੋਈ ਬਲੰਡਰਨੇਸ਼ਨ ਕੈਂਪ ਦਾ ਕਾਲਗੜ੍ਹ ਦੇ ਗੁਰਦੁਆਰਾ ਸਾਹਿਬ ਚ ਵੀ ਆ ਕੇ ਗਿਆ ਹੂੰ ਗੁੰਨੋ ਮੱਝ ਦੇ ਖੂਨਦਾਨ ਕੈਂਪ ਚ ਇੱਕ ਦੋ ਵਾਰ ਆ ਕੇ ਗਿਆ ਤਾਂ ਮੈਨੂੰ ਆਪ ਹੀ ਮਹਿਸੂਸ ਹੋ ਰਿਹਾ ਸੀ ਵੀ ਇਹਦਾ ਕੁਝ ਨਾ ਕੁਝ ਕਰਨਾ ਚਾਹੀਦਾ ਪਰ ਜਦੋਂ ਪਰਮਾਤਮਾ ਨੇ ਕਿਰਪਾ ਕਰਨੀ ਹੁੰਦੀ ਆ ਅੱਜ ਅਸੀਂ ਸ਼ੁਰੂਆਤ ਨਵੀਂ ਕਲੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਆਪਾਂ ਸਾਰੇ ਇਹ ਹੰਗਾਰਾ ਮਾਰੀਏ ਵੀ ਸਾਡੇ ਸੁੱਤੇ ਹੋਏ ਐਮਐਲਏ ਸਾਹਿਬ ਜਾਗਣ ਆਪਦੀ ਗੁੰਮ ਕਰਨ ਵੀ ਨੀਂਦ ਚੋਂ ਉੱਠ ਕੇ ਇਹ ਸਰਕਾਰ ਲੋਕਾਂ ਦੀ ਬਾਹ ਫੜੇ ਅੱਛਾ ਇੱਕ ਪਾਸੇ ਤਾਂ ਦੇਖੋ ਭਾਜਪਾ ਗੁਰਨਦੀਪ ਸਿੰਘ ਗਿੱਲ ਵੱਲੋਂ ਵੀ ਪਿੰਡਾਂ ਦੇ ਵਿੱਚ ਦੌਰਾ ਕਰਕੇ ਸੜਕਾਂ ਬਣਾਈਆਂ ਜਾ ਰਹੀਆਂ ਈ ਤੇ ਹੁਣ ਤੁਸੀਂ ਵੀ ਤੁਹਾਡੇ ਵੱਲੋਂ ਵੀ ਇੱਕ ਇਹ ਸੇਵਾ ਇੱਕ ਰਾਜਨੀਕ ਸਟੰਟ ਹੈ ਨਹੀਂ ਜੀ ਨਹੀਂ ਦੇਖੋ ਮੈਂ ਤਾਂ ਕੋਈ ਇਲੈਕਸ਼ਨ ਨਹੀਂ ਲੜਿਆ ਅਜੇ ਤੱਕ ਉਹ ਤਾਂ ਦੋ ਲੜ ਲਏ ਦੋ ਇਲੈਕਸ਼ਨਾਂ ਲੜ ਲਏ ਉਹਨਾਂ ਨੇ ਅਗਲੀ ਵੀ ਲੜਨੀ ਹੈ ਮੇਰੇ ਕੋਲ ਤਾਂ ਨਾ ਕੋਈ ਟਿਕਟ ਹੈ ਜੀ ਨਾ ਕੋਈ ਅਹਿਜਾ ਅਹੁਦਾ ਹੈ ਵੀ ਜਿਹਦੇ ਨਾਲ ਮੈਨੂੰ ਮੈਂ ਕੋਈ ਆਵਦਾ ਮੇਰਾ ਕੋਈ ਲਾਲਚ ਇਹਦੇ ਵਿੱਚ ਸਿੱਧ ਹੁੰਦਾ ਹੋਵੇ ਤਾਂ ਮੇਰਾ ਇਦਾਂ ਦਾ ਕੋਈ ਮੋਟਿਵ ਨਹੀਂ ਮੈਂ ਤਾਂ ਸਿਰਫ ਜਿਵੇਂ ਮੇਰੇ ਮਾਮਾ ਜੀ ਸਵਰਗੀ ਸਰਦਾਰ ਰਾਜਵੀਰ ਸਿੰਘ ਪੜਿਆਲਾ ਹਮੇਸ਼ਾ ਲੋਕਾਂ ਦੀ ਸੇਵਾ ਦੇ ਵਿੱਚ ਤਤਪਰ ਰਹਿੰਦੇ ਸੀ ਉਸੇ ਤਰ੍ਹਾਂ ਅਸੀਂ ਸਪੋਰਟਸ ਤੋਂ ਜਿਵੇਂ ਸਾਡਾ ਪਰਿਵਾਰ ਖੇਡਾਂ ਦੇ ਵਿੱਚ ਮਾ ਡੋਨੇਸ਼ਨ ਕੈਂਪਾਂ ਦੇ ਵਿੱਚ ਦਰੱਖਤਾਂ ਨੂੰ ਦਰੱਖਤਾਂ ਦੀ ਪਲਾਂਟੇਸ਼ਨ ਦੇ ਵਿੱਚ ਐਕਟਿਵ ਰਿਹਾ ਉਸੇ ਤਰ੍ਹਾਂ ਹੁਣ ਅਸੀਂ ਚਾਹੁੰਦੇ ਆਂ ਵੀ ਇੱਕ ਸੜਕਾਂ ਦਾ ਤੇ ਇੱਕ ਕੋਈ ਜੇ ਨ ਪਿੰਡਾਂ ਦੇ ਵਿੱਚ ਅਸਲ ਦੇ ਵਿੱਚ ਕੋਈ ਬੇਸਹਾਰਾ ਪਰਿਵਾਰ ਹੁੰਦਾ ਕਿਸੇ ਦੀ ਛੱਤ ਦੇਗੀ ਜਾਂ ਕੋਈ ਐਦਾਂ ਦਾ ਅਸੀਂ ਉਹ ਘਰਾਂ ਨੂੰ ਵੀ ਅੱਗੇ ਸ਼ਾਰਟਲਿਸਟ ਕਰ ਰਹੇ ਹਾਂ ਮੈਂ ਸਰਪੰਚ ਸਾਹਿਬ ਮੇਰੇ ਪਿੱਛੇ ਨਾਲ ਖੜੇ ਸੀਗੇ ਗੁਰਜੰਟ ਜੀ ਅਕਰਗੜ ਤੋਂ ਇਹਨਾਂ ਦੇ ਪਿੰਡ 'ਚ ਵੀ ਇੱਕ ਐਦਾਂ ਦਾ ਕੇਸ ਹੈ ਹੂੰ ਕੋਈ ਕੱਲੀ ਲੇਡੀਜ਼ ਨੇ ਜਿਨ੍ਹਾਂ ਦੇ ਛੱਤ ਡੇਗੀ ਤੇ ਪਾਣੀ ਅੰਦਰ ਜਾਂਦਾ ਉਹਦਾ ਵੀ ਅਸੀਂ ਨੋਟਿਸ ਲੈ ਕੇ ਉਹ ਕੰਮ ਵੀ ਅੱਗੇ ਜਲਦ ਸ਼ੁਰੂ ਕਰਾਵਾਂਗੇ ਜਿਹੜੀ ਅੱਜ ਤੁਸੀਂ ਸੜਕਾਂ ਦਾ ਕੰਮ ਕਰਵਾਉਣਾ ਕਿੱਥੇ ਤੋਂ ਲੈ ਕੇ ਕਿੱਥੇ ਤੱਕ ਜਿਹੜੀ ਇਹ ਸੜਕਾਂ ਹੈ ਦੇਖੋ ਮੈਂ ਤਾਂ ਜੀ ਇੱਕ ਵਾਰ ਸ਼ੁਰੂ ਕਰਾਤਾ ਇਹ ਡਿਸਾਈਡ ਹੁਣ ਸਾਡੇ ਲੋਕ ਕਰ ਦੇਣਗੇ ਜਿੱਥੇ ਤੱਕ ਹੁਕਮ ਲਾਉਣਗੇ ਅਸੀਂ ਕਰਦੇ ਜਾਵਾਂਗੇ ਸਾਡੇ ਵੱਲੋਂ ਕੋਈ ਨਾ ਨਹੀਂ ਹੈ ਜਿੱਥੇ ਤੱਕ ਮਰਜ਼ੀ ਕਹਿ ਦੇਣ ਉੱਥੇ ਤੱਕ ਅਸੀਂ ਕਰਾਉਂਦੇ ਬਹੁਤ ਬਹੁਤ ਸ਼ੁਕਰੀਆ ਜੀ ਸਰਪੰਚ ਸਾਹਿਬ ਤੁਸੀਂ ਦੱਸੋ ਜੀ ਕਿ ਥੋੜੇ ਪਿੰਡ ਅੱਜ ਜਿਹੜਾ ਤੁਹਾਡਾ ਜਿਹੜਾ ਮੁੱਦਾ ਆੜਿਆ ਹੋਇਆ ਸੀ ਸੜਕਾਂ ਨੂੰ ਲੈ ਕੇ ਕਾਫੀ ਖਸਤਾ ਹਾਲਤ ਹੈ ਸਰਕਾਰ ਦੇ ਵੱਲੋਂ ਵੀ ਜਿਹੜੀ ਬਾਹਨ ਹੀ ਫੜੀ ਗਈ ਅੱਜ ਵਿਸ਼ੇਸ਼ ਤੌਰ ਤੇ ਜਿਹੜੇ ਬੜਿਆਲਾ ਸਾਹਿਬ ਪਹੁੰਚੇ ਹੈ ਕਿਸ ਤਰ੍ਹਾਂ ਦੇਖਦੇ ਹੋ ਛੋਟਾ ਭਾਈ ਉਹ ਲੱਗਦਾ ਹੀ ਪਿਆ ਸੀ ਹੂੰ ਬਹੁਤ ਬਹੁਤ ਧੰਨਵਾਦ ਹੈ ਹੂੰ ਮੇਰੀ ਮਾਤਾ ਦਾ ਭੋਗਤਾ ਜੀ ਪਿੱਛੇ ਹੂੰ ਮਾੜਾ ਰਵਿਸ਼ਾ ਉਸ ਘੱਟ ਕਰਿਆ ਲੋਕਾਂ ਨੇ ਸੜਕ ਦਾ ਵੱਧ ਕਰੇ ਹੂੰ ਬਹੁਤ ਖਾਸ ਤਹਾ ਟੋਰੇ ਕਿ ਲੰਕੜਾਂ ਜੋ ਸੱਤ ਮਹੀਨੇ ਇਹ ਅੱਛੇ ਕਿਸ ਤਰ੍ਹਾਂ ਦੇ ਜਿਹੜੇ ਨੁਕਸਾਨ ਹੋ ਰਹੇ ਸੀ ਸੜਕ ਨੂੰ ਲੈ ਕੇ ਕਿੰਦਾਂ ਦੀ ਦਿੱਕਤਾਂ ਆਈ ਤੇ ਸੀ ਗੱਡੀਆਂ ਬਹੁਤ ਟੁੱਟ ਰਹੀਆਂ ਨੇ ਇੱਕ ਅੱਧੀ ਗੱਡੀ ਤਾਂ ਖੜੀ ਹੋ ਨਾ ਰਹੀਂ ਸੀ ਬਸ ਹੂੰ ਹਾਂ ਹੁਣ ਮਾੜਾ ਜਿਹਾ ਪਤਾ ਲੱਗਿਆ ਕਿ ਕਿੱਥੇ ਖੜਦਾ ਨਹੀਂ ਦਾ ਪਤਾ ਕਿੰਨੇ ਕੇ ਸਾਲ ਹੋ ਗਏ ਇਦਾਂ ਹੀ ਸੜਕ ਨੂੰ ਇਹ ਤਾਂ 5-6 ਸਾਲੇ ਹੋ ਗਏ ਹੂੰ ਉਸਤਾਦ ਸਰਕਾਰ ਤੱਕ ਕਰੀ ਤੁਸੀਂ ਪਹੁੰਚ ਸਰਕਾਰ ਨੂੰ ਗਿਆ ਹੁਣ ਕਹਿੰਦਾ ਜੀ ਕਹਿੰਦੇ ਨੇ ਪਾਸ ਹੋਈ ਵੀ ਮਾ ਫੈਲ ਨਾ ਕਰਦੇ ਠੀਕ ਹੈ ਅੱਗੇ ਫੈਲ ਨਾ ਕਰ ਦਿਓ ਬਾਸ ਤਾਂ ਅੱਛਾ ਅੱਜ ਬੜਿਆਲਾ ਸਾਹਿਬ ਪਹੁੰਚੇ ਆ ਤੁਹਾਡੀ ਦੇਖੋ ਕਾਰ ਸੁਣ ਕੇ ਆਪਣੇ ਪੱਲੇ ਤੋਂ ਵੀ ਜਿਹੜਾ ਕੰਮ ਕਰ ਰਹੇ ਆ ਤਾਂ ਇਸ ਤਰ੍ਹਾਂ ਦੇਖਦੇ ਹੋ ਕਿ ਸਰਕਾਰ ਇਹਨਾਂ ਦੀ ਨਹੀਂ ਹੈ ਪਰ ਸਰਕਾਰ ਦੇ ਜਿਹੜੇ ਕੰਮ ਇਹ ਕਰ ਰਹੇ ਹੈ ਮੈਂ ਤਾਂ ਆਇਆ ਕਹੂੰਗਾ ਤੁਹਾਨੂੰ ਚਾਰ ਪੰਜ ਮਿੰਟਾਂ ਦਾ ਮੈਂ ਹੀ ਲੰਘਦਾ ਹਾਂ ਛੱਡੋ ਹਾਂ ਗਾਹਾਂ ਨੂੰ ਬਣਾਉਣਾ ਲੋਕਲ ਬੰਦਾ ਹੋਣਾ ਮੈਂ ਹੱਥੋਂ ਅਜੇ ਤੁਸੀਂ ਝਾੜੂ ਵਾਲੇ ਸੀ ਹਾਂਜੀ ਹਾਂ ਕਿੱਦਾਂ ਦੀ ਲੱਗੀ ਸਰਕਾਰ ਫਿਰ ਥੋੜੇ ਆਪਣੇ ਕੰਮ ਤਾਂ ਹੋ ਨਹੀਂ ਰਹੇ ਨਹੀਂ ਕੋਈ ਨਹੀਂ ਹੂੰ ਅਸੀਂ ਆਹ ਕੋ ਇਥੇ ਮੈਂ ਕਹਿਣਾ ਚਾਹੁੰਦਾ ਲੋਕਾਂ ਨੂੰ ਕੁਝ ਵੱਖਰਾ ਚਾਹੁੰਦੇ ਸੀ ਲੋਕਾਂ ਦੀ ਇੱਕ ਸੋਚ ਸੀ ਲੋਕਾਂ ਦਾ ਕਸੂਰ ਨਹੀਂ ਜੇ ਉਹਨਾਂ ਨੇ ਮੌਕਾ ਦੇ ਤਾ ਪਰ ਅੱਗੇ ਉਹ ਨਕੰਮੇ ਨਿਕਲੇ ਤਾਂ ਇਹ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਇਹਨਾਂ ਨੇ ਤਾਂ ਆਪਦੇ ਜਣੇ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਸੀ ਪਰ ਉਹ ਉਲਟਾ ਪੈ ਗਿਆ ਤੇ ਇਹ ਇਹਨਾਂ ਦੀ ਗੱਲ ਬਿਲਕੁਲ ਸਹੀ ਹੈ ਅੱਜ ਵੀ ਮੈਂ ਇਹਦਾ ਮੈਂ ਵੀ ਹਮੇਸ਼ਾ ਇਹੀ ਫੀਲ ਕਰੂੰਗਾ ਵੀ ਜਿਹੜਾ ਲੋਕਲ ਬੰਦਾ ਹੈ ਜੀ ਦਾ ਤੁਹਾਨੂੰ ਰਿਸ਼ਤੇਦਾਰੀਆਂ ਦਾ ਪਤਾ ਹੈ ਘਰ ਦਾ ਪਤਾ ਹੈ ਤੁਸੀਂ ਉਹਨੂੰ ਫੜ ਸਕਦੇ ਹੋ ਜਾ ਕੇ ਚਾਰ ਬੰਦਿਆਂ ਨੂੰ ਵਿੱਚ ਪਾ ਕੇ ਗੱਲ ਕਰ ਸਕਦੇ ਹੋ ਹੁਣ ਬਾਹਰੋਂ ਆ ਕੇ ਪਹਿਲਾਂ ਕਵਰ ਸੰਧੂ ਜੀ ਆਏ ਉਹਨਾਂ ਨੇ 5 ਸਾਲ ਕਦੇ ਆਪਾਂ ਨੂੰ ਹੱਥ ਨਹੀਂ ਫੜਾਇਆ ਆਪਾਂ ਸਾਰੇ ਜਾਣਦੇ ਹਾਂ ਹੂੰ ਦੂਜਾ ਮੌਕਾ ਹੁਣ ਮਾਨਸਾ ਤੋਂ ਆ ਕੇ ਗਗਨ ਅਨਮੋਲ ਜੀ ਦਾ ਹੋ ਗਿਆ ਤਾਂ ਇੱਥੋਂ ਹੀ ਸਾਨੂੰ ਸਿੱਖ ਲੈ ਲੈਣੀ ਚਾਹੀਦੀ ਹੈ ਵੀ ਜਿਹੜਾ ਸਾਡੇ ਵਿੱਚ ਦਾ ਅਸੀਂ ਉਹਦੇ ਨਾਲ ਮੋੜਾ ਮੋੜੇ ਨਾਲ ਮੋੜਾ ਲਾ ਕੇ ਚੱਲੀਏ ਤੇ ਆਪਦੇ ਹਲਕੇ ਦੀ ਨੁਹਾਰ ਬਦਲੀਏ ਅਸੀਂ ਤਾਂ ਇਹ ਵੀ ਅਰਦਾਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਚ ਲੋਕ ਤੇ ਪੰਜਾਬ ਸਾਡੇ ਫਾਰਮਰ ਸੀਐਮ ਜਿਹੜੇ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਹੱਥ ਬਾਗ ਡੋਰ ਦਵੇ ਤਾਂ ਕਿ ਜਿੱਦਾਂ ਉਹਨਾਂ ਨੇ ਚਮਕੌਰ ਸਾਹਿਬ ਦੇ ਵਿੱਚ ਕਈ 100 ਹਜ਼ਾਰ ਕਰੋੜ ਰੁਪਇਆ ਉਹਨਾਂ ਨੇ ਮਤਲਬ ਹਲਕੇ ਨੂੰ ਦਿੱਤਾ ਉਸੇ ਤਰ੍ਹਾਂ ਆਪਾਂ ਵੀ ਖਰੜ ਹਲਕੇ ਲਈ ਲਿਆ ਸਕੀਏ ਉਹਨਾਂ ਦਾ ਉਰੇ ਘਰ ਹੈ ਉਹਨਾਂ ਨੂੰ ਖਰੜ ਨਾਲ ਵੀ ਉਨਾ ਹੀ ਤੇਓ ਹੈ ਸਾਰੇ ਪੰਜਾਬ ਨਾਲ ਹੈ ਤੇ ਆਪਾਂ ਉਸ ਬੰਦੇ ਦਾ ਇੱਕ ਲਾਭ ਉਠਾ ਕੇ ਆਪਣੇ ਹਲਕੇ ਦੀ ਨਿਹਾਰ ਬਦਲ ਸਕੀਏ ਬਿਲਕੁਲ ਬਿਲਕੁਲ ਠੀਕ ਹੈ ਜੀ ਸੋ ਤੁਸੀਂ ਦੇਖੋ ਕਿ ਅੱਜ ਜਿਹੜੇ ਪਟਿਆਲਾ ਸਾਹਿਬ ਜਿਹੜਾ ਮੋਟਰ ਸੰਘਟਿਆ ਵਾਲੀ ਜਿਹੜੀ ਸੜਕ ਹੈ ਇਸ ਨੂੰ ਲੈ ਕੇ ਅੱਜ ਜਿਹੜੀ ਅੱਜ ਫੌਜ ਕੀਤੀ ਸੀ ਮੇਰੇ ਸਾਹਿਬ ਫੌਜ ਨਾਲ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਇਹ ਸੜਕ ਤੇ ਜਿਹੜੇ ਸਮਾਨ ਤਰੀਕ ਪ੍ਰਵਾਹ ਦੇ ਜੋ ਲੋਕਾਂ ਦੇ ਜਿਹੜੇ ਭਾਗੇ ਕਿਨਾਂ ਲੈਗੇ ਆਗਰੇ ਜਿਹੜਾ ਪਟਿਆਣਾ ਹੋ ਗਿਆ ਜਿਹਦੇ ਨਾਲ ਬੜੇ ਨੁਕਸਾਨ ਹੋਏ ਤੇ ਆ ਦੇ ਕੇ ਆਪਣੇ ਹਰ ਇੱਕ ਦੇ ਨਾਲ ਪਹੁੰਚੇ ਜਿਨ੍ਹਾਂ ਆਪਣੇ ਲੋਕਾਂ ਦੇ ਲਈ ਸੜਕ ਜਿਹਨਾਂ ਦਾ ਇੱਕ ਆਕਾ ਕੇ ਮਿਹਨਤ ਕਰਕੇ ਉਹਨਾਂ ਦੀ ਮਦਦ ਕੀਤੀ